ਆਪਾਂ ਉਹ ਛੋਟਾ ਜਿਹਾ ਪ੍ਰਾਲਾ ਕਰਕੇ ਆਪਾਂ ਸਮਾਜ ਦੇ ਵਿੱਚੋਂ ਥੋੜਾ ਜਿਹਾ ਕਲੈਕਸ਼ਨ ਕਰਕੇ ਉਹਨਾਂ ਵਿੱਚ ਜਿਹੜੇ ਮੇਰੇ ਹੋਰ ਸਾਥੀ ਸੀ ਮੇਰੇ ਛੇ ਭੂਮੀ ਵਾਲਿਆਂ ਨੇ ਅ ਸ਼੍ਰੀ ਸਨਾਤਨ ਜਗਰ ਮੰਚ ਨੇ ਸਾਇੰਸ ਸੁਸਾਇਟੀ ਨੇ ਵੀ ਮੇਰੀ ਕਾਫੀ ਹੈਲਪ ਕਰਕੇ ਜਿਹਦੇ ਨਾਲ ਆਪਾਂ ਉਹ ਰਾਸ਼ੀ ਇਕੱਠੀ ਕਰਕੇ ਤੇ ਅੱਜ ਆਪਾਂ ਅ ਕਿਤੇ 8 ਬੰਦਿਆਂ ਨੂੰ 9 ਨੂੰ ਆਪਾਂ ਉਹ ਰਾਸ਼ੀ 9 ਬੰਦਲ ਰਾਸ਼ੀ ਦਿੱਤੀ ਹੈ ਕਿਉਂਕਿ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਦੋ ਇਨਸੀਡੈਂਟ ਹੋਏ ਸੀ ਆਪਾਂ ਉਹਨਾਂ ਨੂੰ ਵੀ ਨਾਲ ਵਿੱਚ ਆਪਾਂ ਅ ਇਨਵੋਲਵ ਕਰ ਲਿਆ ਕਿਉਂਕਿ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ ਸੀ ਔਰ ਮੈਨੂੰ ਅੱਜ ਜਿੱਥੇ ਉਹਨਾਂ ਦੀ ਹੈਲਪ ਕਰਕੇ ਮੈਨੂੰ ਖੁਸ਼ੀ ਵੀ ਹੋ ਰਹੀ ਆ ਤੇ ਨਾਲ ਨਾਲ ਮੈਂ ਇਹ ਪ੍ਰਮਾਤਮਾਗੇ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਵਾਹਿਗੁਰੂ ਸਾਨੂੰ ਇਹੋ ਜੀ ਘਟਨਾ ਦੁਬਾਰਾ ਵਾਪਰ ਦਾ ਨਾ ਸਾਨੂੰ ਮੌਕਾ ਮਿਲੇ ਕਿਉਂਕਿ ਦੁਕਾਨਦਾਰ ਇੱਕ ਇਹੋ ਜੀ ਸੋਸਾਇਟੀ ਹੈ ਜਿन्हਿਆ ਜੋ ਕੁਛ ਸਾਡਾ ਹੁੰਦਾ ਵਾ ਉਹ ਸਭ ਦੁਕਾਨਾਂ ਦੇ ਅੰਦਰ ਹੀ ਹਿੱਦਾਦਾ ਸਾਡੇ ਘਰਾਂ ਦੇ ਵਿੱਚ ਤੇ ਸਿਰਫ ਖਾਣ ਪੀਣ ਦਾ ਸਮਾਂ ਹੀ ਹੁੰਦਾ ਵਾ ਔਰ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਸਰਕਾਰ ਕਿਸੇ ਦੀ ਵੀ ਹੋਵੇ ਚਾਹੇ ਕਾਂਗਰਸੀ ਹੋਵੇ ਚਾਹੇ ਕਾਲੀ ਹੋਵੇ ਚਾਹੇ ਭਾਜਪਾ ਦੇ ਕੋਈ ਸਰਕਾਰ ਵਪਾਰੀਆਂ ਦਾ ਪੱਖ ਸੁਣ ਕੇ ਜਾਂ ਪੱਖ ਲੈ ਕੇ ਰਾਜੀ ਨਹੀਂ ਉਹਦੇ ਵਿੱਚ ਰੀਜ਼ਨ ਇਹ ਹੈ ਮੈਂ ਦੇਖਦਾ ਵੀ ਵਨ ਨੇਸ਼ਨ ਵਨ ਟੈਕਸ ਦੀ ਅਗਲਾ ਕੀਤੀਆਂ ਜਾਂਦੀਆਂ ਨੇ ਫੋਰਨ ਸਿਸਟਮ ਦੇ ਸਾਡੇ ਕੋਲ ਟੈਕਸਾਂ ਵੀ ਲੈ ਜਾਂਦੀਆਂ ਨੇ ਲੇਕਿਨ ਅਫੀਸ਼ੀਅਲਟੀ ਸਾਡੇ ਨੂੰ ਨਹੀਂ ਮਿਲਦੀ ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੈਂ 2 ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀ ਥਰੂ ਡੀਸੀ ਮਾਨਯੋਗ ਸੀਐਮਟ ਸਾਹਿਬ ਨੂੰ ਐਸੀ ਗੱਲ ਮੈਂ ਦਿੱਤੀ ਕਿ ਆਪਾਂ ਕਿਸੇ ਕਾਰਨ ਵੀ ਅਗਰ ਕਿਸੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ ਕਿਸੇ ਅੱਗ ਦੇ ਨਾਲ ਸ਼ਾਰਟ ਸਰਕਟ ਨਾਲ ਨੁਕਸਾਨ ਹੋ ਜਾਂਦਾ ਤੈਨੂੰ ਕੁਦਰਤੀ ਆਫਤ ਮੰਨ ਕੇ ਇਹਨਾਂ ਦਾ ਜਿਹੜਾ ਮੁਆਵਜ਼ਾ ਬਣਾਉਣ ਲਈ ਇੱਕ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਹਨਾਂ ਵਪਾਰੀਆਂ ਦਾ ਆਪਾਂ ਉਹਨਾਂ ਦਾ ਜੋ ਉਹਨਾਂ ਦਾ ਮੁਆਵਜ਼ਾ ਦੇ ਕੇ ਉਹਨਾਂ ਦਾ ਪਰਪਾਈ ਕਰ ਸਕੀਏ ਔਰ ਮੈਂ ਮਹਿਸੂਸ ਕਰਦਾ ਕਿ ਜਿੱਥੋਂ ਤੱਕ ਵਪਾਰੀਆਂ ਦੀਆਂ ਡਿਮਾਂਡਸ ਹੈਗੀਆਂ ਨੇ ਤੇ ਸਾਨੂੰ ਇਹਦੇ ਬਾਰੇ ਇੱਕ ਹੱਲਾ ਬੋਲਣਾ ਪੈਣਾ ਇਹ ਆਪ ਨੂੰ ਸਾਨੂੰ ਹੋਂਦ ਦੱਸਣੀ ਪਣੀ ਹੈ ਮੈਂ ਥੋੜੇ ਦਿਨਾਂ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਪਿਆਰੇ لال ਸੇਠ ਜੀ ਨੇ ਉਹਨਾਂ ਦਾ ਸੁਲਾਹ ਹੈ ਕਿਤੇ ਇੱਕਾਂ ਇੱਕ پورے ਪੰਜਾਬ ਲੈਵਲ ਤੇ ਆਪਾਂ ਇਕੱਠੇ ਕਰਕੇ ਸਾਨੂੰ ਭਾਏ ਪ੍ਰੋਟੈਸਟ ਕਰਨਾ ਪਵੇ ਸਰਕਾਰ ਦੀਆਂ ਅੱਖਾਂ ਖੋਲਣੀਆਂ ਪੈਣੀਆਂ ਨੇ ਕਿਉਂਕਿ ਕੋਈ ਵੀ ਕਾਨੂੰਨ ਵਪਾਰੀਆਂ ਨੂੰ ਨਿਚੋੜਨ ਵਾਸਤੇ ਬਣਾਇਆ ਗਿਆ ਦਾ ਵਪਾਰੀਆਂ ਨੂੰ ਕੁਝ ਦੇਣ ਵਾਸਤੇ ਨਹੀਂ ਬਣਾਇਆ ਦਾ ਆਪਾਂ ਵਪਾਰੀ ਲੋਕ ਟੈਕਸਾਂ ਦੰਨੇ ਆ ਔਰ ਸਟੇਸ਼ਨਰੀ ਕੋਲੋਂ ਲਾਣੇ ਆ ਅਕਾਊਂਟੈਂਟਸ ਦੇ ਪੈਸੇ ਕੋਲੋਂ ਦੰਨੇ ਆ ਵਕੀਲਾਂ ਨੂੰ ਪੈਸੇ ਕੋਲੋਂ ਦੇ ਕੇ ਤੇ ਆਪਾਂ ਰਿਟਰਨ ਫਾਈਲ ਕਰਦੇ ਆ ਇਵਨ ਕਾ ਸਟੇਸ਼ਨਰੀ ਵੀ ਕੋਲੋਂ ਲਾਣੇ ਆ ਅਸੀਂ ਸਰਕਾਰ ਦੇ ਅਨਪਲਾਈਮੈਂਟ ਖਤਮ ਕਰਨ ਵਿੱਚ ਵੀ ਆਪਾਂ ਬੜਾ ਸਹਿਯੋਗ ਦਿੰਨੇ ਆ ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿੰਨੀ ਜੀਐਸਟੀ ਜਮ੍ਹਾਂ ਕਰਾਉਂਦੇ ਆ ਉਹ ਜੀਐਸਟੀ ਦੇ ਰੂਪ ਵਿੱਚ ਸਾਡੇ ਪੈਸੇ ਨੂੰ ਮਿਸਯੂਜ਼ ਕੀਤਾ ਜਾਂਦਾ ਸਾਡੇ ਪੈਸੇ ਦੇ ਨਾਲ ਫ੍ਰੀ ਰਾਸ਼ਨ ਫ੍ਰੀ ਬਿਜਲੀ ਔਰ ਸਰਕਾਰ ਹੋਰ ਫੈਦੇਰੀ ਦੀਆਂ ਜੜੀਆਂ ਸਕੀਮਾਂ ਚਲਾਉਂਦੀ ਹੈ ਸਾਡੇ ਪੈਸੇ ਨਾਲ ਚਲਾ ਕੇ ਪਰ ਜਿਹੜੇ ਟੈਕਸ ਪੇਅਰਰ ਨੇ ਜਿਹੜੇ ਦੁਕਾਨਦਾਰ ਜਿਹੜੇ ਵਪਾਰੀ ਲੋਕ ਟੈਕਸਾਂ ਦੇ ਕੇ ਉਹਨਾਂ ਵੱਲ ਟੈਕਸ ਪੇਅਰਰ ਵੱਲ ਕੋਈ ਪੈਸਾ ਮੋੜਿਆ ਨਹੀਂ ਜਾ ਰਿਹਾ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਸਮਾਂ ਲੰਘ ਗਿਆ ਸਰਕਾਰਾਂ ਜਾਗ ਜਾਣ ਵਪਾਰੀ ਜਾਗਰ ਹੋ ਚੁੱਕਾ ਔਰ ਅਸੀਂ ਪੰਜਾਬ ਦੇ ਵਿੱਚ ਇਹੋ ਜਿਹਾ ਇੱਕ ਮਾਹੌਲ ਬਣਾ ਦਾਂਗੇ ਕਿ ਸਰਕਾਰਾਂ ਨੂੰ ਵਪਾਰ ਮੰਡਲ ਦੇ ਨਾਲ ਮੀਟਿੰਗ ਕਰਨੀ ਪੈਗੀ ਇੱਥੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੇ ਅੱਜ ਖੜੇ ਨੇ ਸਾਰਿਆਂ ਨੇ ਸਾਨੂੰ ਬਹੁਤ ਸਾਥ ਦਿੱਤਾ ਔਰ ਮੈਂ ਆਸ ਕਰਦਾ ਇਸੇ ਤਰ੍ਹਾਂ ਹੀ ਸਾਡੇ ਗੁਰਦਾਸਪੁਰ ਦੇ ਵਪਾਰੀ ਮੇਰਾ ਸਾਥ ਦੇ ਰਗੇ ਔਰ ਮੈਂ ਇਹਨਾਂ ਵਾਸਤੇ ਜਿੰਨਾ ਔਰ ਮੇਰੇ ਵਾਸਤੇ ਜਿਹੜੇ ਪਹਿਲ ਉਹ ਪਹਿਲਾਂ ਮੈਂ ਵਪਾਰੀ ਐ ਵਪਾਰ ਮੰਡਲ ਹੀ ਮੇਰੀ ਜ਼ਿੰਦਗੀ ਆ ਵਪਾਰ ਮੰਡਲ ਹੀ ਮੇਰਾ ਚਾਹੇ ਖੂਨ ਵਿਗੜੇ ਮੈਂ ਦੇਣ ਲਈ ਤਿਆਰ ਪਰ ਮੈਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਾਂਗਾ ਇਹ ਮੈਂ ਅੱਜ ਦੱਸ ਦੇਣਾ ਕਿ ਜੋ ਸਾਡੀਆਂ ਡਿਮਾਂਡਸ ਨੇ ਸਾਨੂੰ ਕਿਸੇ ਤਰ੍ਹਾਂ ਦੀ ਕੋਪ ਪੈਨਸ਼ਨ ਨਹੀਂ ਕਿਸੇ ਤਰ੍ਹਾਂ ਦੀ ਕੋਈ ਸਾਡੇ ਤੇ ਹੈਲਥ ਸਿਸਟਮ ਨਹੀਂ ਹੈਗਾ ਕਿਸੇ ਤਰ੍ਹਾਂ ਦੀ ਕੋਈ ਸਾਡੀ ਸਾਰ ਨਹੀਂ ਲਈ ਜਾਂਦੀ ਇਸ ਕਰਕੇ ਸਰਕਾਰਾਂ ਨੂੰ ਇਹ ਗੱਲ ਸੋਚਣੀ ਪੈਗੀ ਨਹੀਂ ਤੇ ਆਪਾਂ ਆਪਣੇ ਤੌਰ ਤੇ ਫਿਰ ਆਪਣੀ ਹੋਣ ਦੱਸ ਕੇ ਵਪਾਰੀ ਹੋਣ ਦੱਸ ਕੇ ਫਿਰ ਸਾਨੂੰ ਵੀ ਪ੍ਰੋਟੈਸਟ ਕਰਕੇ ਆਪਣੀ ਹੋਣ ਦੱਸਣੀ ਪੈਗੀ ਵਪਾਰ ਮੰਡਲ ਹਮੇਸ਼ਾ ਹੀ ਵਪਾਰੀਆਂ ਲਈ ਬਦਲ ਲਈ ਤਤਪਰ ਰਹੇਗਾ ਔਰ ਹਮੇਸ਼ਾ ਹੀ ਰਿਹਾ ਵੀ